ਕੌਂਸਲਰਾਂ ਨੂੰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਝੂਠੇ ਨਗਰ ਕੌਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟ ਕੌਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟ ਕੌਂਸਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੰਗ ਪੱਤਰ ਦਿੱਤਾ ਗਿਆ ਕਿ ਪੰਦਰਾਂ ਦਿਨਾਂ 'ਚ ਹੱਲ ਹੋ ਜੂ ਜਾਂ ਜਿੰਦਾ ਲੱਗੂਗਾ ਨਗਰ ਕੌਂਸਲ ਨੂੰ ਜੀ?
ਆਪਾਂ ਕੋਸ਼ਿਸ਼ ਕਰਦੇ ਹਾਂ ਹੱਲ ਕਰਨ।
ਕੋਸ਼ਿਸ਼ ਤਾਂ ਬਹੁਤ ਦੇਰ ਦੀ ਚੱਲ ਰਹੀ ਹੈ ਜੀ, ਸ਼ਹਿਰ ਵਾਸੀ ਸਾਰੇ ਦੁਖੀ ਆ।
ਆਪਾਂ ਕੋਸ਼ਿਸ਼ ਹੀ ਕਰ ਸਕਦੇ ਹਾਂ ਨਾ, ਹੋਰ ਕੀ ਕਰ ਸਕਦੇ।
ਕੋਸ਼ਿਸ਼ ਕਾਮਯਾਬ ਕਦੋਂ ਹੋਊਗੀ ਜੀ?
ਕੋਸ਼ਿਸ਼ ਕਾਮਯਾਬ ਕਰਨ ਦੀ ਕੋਸ਼ਿਸ਼ ਕਰਦੇ
ਅੱਜ ਇਹਨਾਂ ਸਾਰਿਆਂ ਨੇ ਮਿਲ ਕੇ ਜੀ ਕੌਂਸਲਰਾਂ ਤੇ ਗੁੱਟਬਾਜੀ ਦੇ ਇਲਜ਼ਾਮ ਲਾਏ ਆ ਵੀ ਉਹਨਾਂ ਦੀ ਗੁੱਟਬਾਜੀ ਕਰਕੇ ਨਹੀਂ ਹੁੰਦਾ ਜੀ, ਤੁਸੀਂ ਵੀ ਇਸ ਗੁੱਟਬਾਜੀ ਤੋਂ ਔਖੇ ਹੋ ਜੀ?
ਗੁੱਟਬਾਜੀ ਚਲੋ ਜੇ ਜਿਹੜੀ ਗੁੱਟਬਾਜੀ ਦੀ ਗੱਲ ਇਹਦਾ ਜਵਾਬ ਤਾਂ ਬੇਸਿਕਲੀ ਵੋਟ ਹੀ ਦੇ ਸਕਦੇ ਆ ਵੀ ਉਹ ਉਹ ਕੀ ਕਹਿੰਦੇ ਆ ਇਹਦੇ ਬਾਰੇ। ਜਿਹੜਾ ਜਿੱਥੇ ਤੱਕ ਸਾਡਾ ਤਾਲੁਕ ਹੈਗਾ ਆਪਾਂ ਦਫ਼ਤਰ ਉਹਨਾਂ
ਉਸੇ ਕਰਕੇ ਇਹ ਸਮੱਸਿਆਵਾਂ ਦੇ ਹੱਲ ਨਹੀਂ ਹੋ ਰਹੇ ਜੀ।
ਉਹਦੇ ਨਾਲ ਮਤਲਬ ਕਹਿਣ ਦਾ ਭਾਵ ਆ ਜੀ, ਉਹਦੇ ਕਰ ਗੁੱਟਬਾਜੀ ਕਰਕੇ ਕੰਮ ਤੇ ਅਸਰ ਪੈਂਦਾ ਜੀ।
ਨੈਚੁਰਲੀ ਜਿਹੜਾ ਫਰਕ ਜਿਹੜਾ ਜਿਹੜਾ ਮੰਨ ਲਓ ਹਾਊਸ ਵੱਲੋਂ ਕੰਮ ਕੀਤਾ ਜਾਣਾ ਹੈ, ਜਿਹੜਾ ਹਾਊਸ ਦੀ ਦਿੱਕਤ ਹੈ ਉਹ ਉਹ ਤਾਂ ਜਿਹੜੀ ਹੈਗੀ ਉਹ ਸਾਰਿਆਂ ਦੇ ਸਾਹਮਣੇ ਹੀ ਹੈ।
ਤੇ ਸ਼ਹਿਰ ਦੀਆਂ ਸਮੱਸਿਆਵਾਂ ਵਾਕਈ ਉਵੇਂ ਦੀ ਉਵੇਂ ਖੜੀਆਂ ਜੀ ਇਸੇ ਗੁੱਟਬਾਜੀ ਦੇ ਚੱਲਦੇ?
ਜਿਹੜੀ ਸ਼ਹਿਰ ਦੀ ਸਮੱਸਿਆ ਇੱਦਾਂ ਹੁੰਦਾ ਕਿ ਸ਼ਹਿਰ ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਨੇ ਸ਼ਹਿਰ ਦੀ ਸਮੱਸਿਆ ਹੁੰਦੀ।
ਈਓ ਸਾਹਿਬ, ਈਓ ਸਾਹਿਬ, ਟਰਾਲੀਆਂ ਭਰ ਕੇ ਸ਼ਹਿਰਾਂ ਦੇ ਵਿੱਚੋਂ
ਹਾਂਜੀ, ਇੱਕ
ਇੱਕ
ਕੂੜਾ ਬਾਹਰ ਸੁੱਟਿਆ ਜਾ ਰਿਹਾ ਪਿੰਡਾਂ ਦੇ ਵਿੱਚ ਜੀ।
ਮਿੰਟ ਸਾਹਿਬ, ਗੱਲ ਜਵਾਬ ਦੇ ਲੈਂਦੇ।
ਜਿਹੜੀ ਗੱਲ ਚੱਲਦੀ ਪਈ ਉਹ ਸ਼ਹਿਰ ਦੇ ਵਿੱਚ ਇੱਦਾਂ ਹੁੰਦਾ ਹੈ ਕਿ ਜਿਹੜਾ ਜਿਹੜਾ ਪ੍ਰਸ਼ਾਸਨ ਬਣਿਆ ਹੋਇਆ, ਸਾਡਾ ਸੈਟਅਪ ਇੱਦਾਂ ਦਾ ਬਣਿਆ ਹੋਇਆ ਕਿ ਇੱਕ ਇਲੈਕਟਿਡ ਬਾਡੀ ਹੁੰਦੀ ਹੈ, ਉਹ ਲੋਕਾਂ ਦੇ ਨੁਮਾਇੰਦਗੀ ਕਰਦੇ ਨੇ, ਉਹ ਲੋਕਾਂ ਦੀਆਂ ਸਮੱਸਿਆਵਾਂ ਸਾਡੇ ਕੋਲ ਲਿਆਉਂਦੇ ਨੇ ਤਾਂ ਉਹਨਾਂ ਦਾ ਹੱਲ ਕਰਨ ਵਾਸਤੇ ਉਹ ਹੁੰਦਾ।
ਹਾਂਜੀ। ਜੀ
ਸਾਡਾ ਕੰਮ ਐਗਜ਼ੀਕਿਊਟ ਕਰਨਾ ਹੈਗਾ, ਆਪਾਂ ਐਗਜ਼ੀਕਿਊਟ ਕਰਨਾ ਹੈਗਾ ਜੋ ਵੀ ਉਹ ਫੈਸਲਾ ਹੁੰਦਾ ਜਾਂ ਜੋ ਵੀ ਉਹਦੇ 'ਤੇ ਕਰਦਾ ਹੈਗਾ।
ਜੀ।
ਕੁਝ ਸਮੱਸਿਆਵਾਂ ਹੈਗੀਆਂ ਨੇ ਤੁਹਾਡੇ ਬਾਜੀ ਦਾ, ਚਲੋ ਤੁਹਾਨੂੰ ਪਤਾ ਹੀ ਹੈਗਾ ਵੀ ਹੈਗੀ ਹੈ।
ਈਓ ਸਾਹਿਬ, ਜਿਹੜੀਆਂ ਆਸੇ ਰਾਤ ਬਾਹਰ ਟਰਾਲੀਆਂ ਲੈ ਕੇ
ਜਿਹੜਾ ਰਾਤੋਂ ਰਾਤ ਜਿਹੜਾ ਕੂੜਾ ਬਾਹਰ ਚਲਾ
ਇੱਕ ਜਿਹੜੀ ਆਪਾਂ ਇਹ ਗੱਲ ਕਰ ਲਈ, ਗੱਲ ਹੋ ਗਈ।
ਰੋਡਾਂ ਤੇ ਸਰ, ਰੋਡ ਤੇ ਕੂੜਾ ਸੁੱਟਿਆ ਜਾ ਰਿਹਾ ਵਾ, ਜਗਰਾਉਂ ਤੋਂ ਭਰ ਕੇ ਟਰਾਲੀਆਂ ਜਾ ਰਹੀਆਂ, ਆਸੇ ਪਾਸੇ ਪਿੰਡਾਂ ਸੁੱਟਿਆ ਜਾ ਰਿਹਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਨਹੀਂ, ਇਸ ਤਰ੍ਹਾਂ ਕੁਛ ਨਹੀਂ ਸੁੱਟਿਆ ਜਾ ਰਿਹਾ।
ਤੁਸੀਂ
ਜਿਹੜਾ ਰਾਤੋਂ ਰਾਤ ਚੱਕਿਆ ਗਿਆ ਜੀ, ਇਹ ਧਰਨੇ ਦਾ ਦਬਾਅ ਮੰਨੀਏ ਜਾਂ?
ਨਹੀਂ, ਉਹ ਪਹਿਲਾਂ ਹੀ ਸੀ, ਪਹਿਲਾਂ ਪਹਿਲਾਂ ਹੀ ਕਰ ਰਹੇ ਹਾਂ, ਰੂਟੀਨ 'ਚ ਹੀ ਕਰ ਰਹੇ
ਸਰ, ਰਾਤ ਨੂੰ ਚੱਕਣ ਦਾ ਕੀ ਕਾਰਨ ਹੈ ਕਿ ਰਾਤ ਨੂੰ ਕਿਉਂ ਚੱਕਿਆ ਗਿਆ?
ਹਾਂ। ਰਾਤ ਦਾ ਕੋਈ ਇੱਦਾਂ
ਦਸ ਵਜੇ ਤੋਂ ਬਾਅਦ ਚੱਕਿਆ ਗਿਆ ਜੀ ਉਹ।
ਰੋਡ ਦੇ ਉੱਤੇ ਕਿਹੜਾ ਕੂੜਾ ਸੁੱਟ ਗਿਆ ਜੀ ਰਾਤ ਨੂੰ ਰਾਤ ਰਾਤ?
ਇੱਦਾਂ ਹੁੰਦਾ ਨਾ, ਲੋਕਾਂ ਦੀ ਸੁਵਿਧਾ ਵੀ ਦੇਖਣੀ ਹੁੰਦੀ ਹੈ ਵਿੱਚ ਵੀ, ਮੰਨ ਲਓ ਕਈ ਚੀਜ਼ਾਂ ਦੁਪਹਿਰ ਨੂੰ ਨਹੀਂ ਹੋ ਸਕਦੀਆਂ, ਸ਼ਾਮ ਨੂੰ ਹੋਣ ਵਾਲੀ।
ਸਰ, ਦਿਨੇ ਵੀ ਕੂੜਾ ਚੱਕਦੇ, ਟਰਾਲੀਆਂ ਖਲਾਰਾ ਪਾਉਂਦੀਆਂ ਜਾਂਦੀਆਂ ਨੇ, ਉਦੋਂ ਵੀ ਤਾਂ ਲੋਕ ਹੁੰਦੇ ਹੀ ਆ ਜੀ ਦਿਨੇ ਵੀ।
ਨਹੀਂ, ਉਹਦੇ 'ਚ ਨਹੀਂ ਹੈਗਾ, ਆਪਾਂ ਤਰਪਾਲ ਉੱਤੇ ਪਾਉਂਦੇ ਹਾਂ ਜੇ
ਕੋਈ ਤਰਪਾਲ ਨਹੀਂ ਸੀਗੀ ਰਾਤ ਜੀ।
ਸਰ, ਆਸੇ ਪਾਸੇ ਆਸੇ ਪਾਸੇ।
ਦੇਖ ਲੈਂਦੇ, ਪਤਾ ਕਰ ਲੈ ਜੇ ਕੋਈ ਬਿਨਾਂ ਹੈਗਾ ਤਾਂ ਉਹ
ਸਰ, ਇੱਕ ਬੇਨਤੀ ਆ।
ਨਹੀਂ, ਰਾਤ ਨਹੀਂ, ਦਸ ਵਜੇ ਤੋਂ ਬਾਅਦ ਦੀ ਗੱਲ ਹੈ।
ਗਾਹਾਂ ਨੂੰ ਵੀ ਕਰਿਆ ਕਰੋਗੇ, ਜਿਵੇਂ ਰਾਤ ਕੀਤੀ ਆ ਉਵੇਂ ਗਾਹਾਂ ਨੂੰ ਵੀ ਕਰੋਗੇ?
ਸਰ, ਇੱਕ ਬੇਨਤੀ ਆ।
ਸਫਾਈ ਤਾਂ ਰੈਗੂਲਰ ਅਭਿਆਨ ਹੈਗਾ ਨਾ ਸਫਾਈ ਦਾ ਕੰਮ
ਸਰ, ਬੇਨਤੀ ਆ ਕਿ ਰੇਹੜੀ ਰੇਹੜੀ ਫੜੀਆਂ ਵਾਲੇ ਜਿਹੜੇ ਨਾ ਬਿਨਾਂ ਲਾਇਸੈਂਸੀ ਚੱਲ ਲਾਈ ਹੋਏ ਨੇ ਰੇਹੜੀਆਂ, ਉਹਨਾਂ ਦਾ ਗੱਲ ਲਾਇਸੈਂਸ ਬਣਦੇ ਕਾਹਤੋਂ ਨਹੀਂ ਜੀ?
ਜੀ।
ਉਹ ਜਦੋਂ ਪੁੱਛਦੇ ਆ,
ਜਿਹੜਾ ਅਪਲਾਈ ਕਰਦਾ ਜਿਹੜਾ ਅਪਲਾਈ ਕਰਦਾ ਉਹਨਾਂ ਦਾ ਬਣਦਾ ਹੈਗਾ, ਜਿਹੜਾ ਅਪਲਾਈ ਨਹੀਂ ਕਰਦਾ
ਉਹ ਕਹਿੰਦੇ ਜੀ ਇੱਥੇ ਉਹਨੇ ਅਸੀਂ ਬਣਦੇ ਨੀ ਲਾਇਸੈਂਸ ਕਹਿੰਦੇ, ਤੇ ਉਹ ਚੈੱਕ ਕਰ ਸਕਦੇ ਉਹਨਾਂ ਦਾ ਲਾਇਸੈਂਸ ਕਿਸੇ ਦੇ ਨਹੀਂ ਹੈ ਜੀ।
ਨਹੀਂ, ਆਨਲਾਈਨ ਬਣਦਾ, ਅਪਲਾਈ ਕਰ ਸਕਦਾ। ਮੈਂ ਕਹਿ ਰਿਹਾ ਜੀ ਆਨਲਾਈਨ ਅਪਲਾਈ ਹੁੰਦਾ ਹੈ, ਕੋਈ ਬੰਦਾ ਵੀ ਅਪਲਾਈ ਕਰ ਸਕਦਾ, ਜੇ ਕਿਸੇ ਨੇ ਅਪਲਾਈ ਕਰਨਾ ਉਹ ਕਰ ਲਵੇ।
ਜੀ ਜੀ।
ਜਿਵੇਂ ਕਲੇਰ ਸਾਹਿਬ ਨੇ ਦੱਸਿਆ ਕਿ ਇਹ ਕੱਲ੍ਹ ਪਰਸੋਂ ਤੋਂ ਮੈਸੇਜ ਪਾਇਆ ਜਾ ਰਿਹਾ ਕਿ ਜਿਹੜਾ ਸ਼ਹਿਰ ਨੂੰ ਪਸੰਦ ਕਰਦਾ ਜਾਂ ਜਿਹੜਾ ਪਿਆਰ ਕਰਦਾ ਉਸ ਧਰਨੇ ਤੇ ਆਵੇ, ਤੇ ਗੋਪੀ ਸ਼ਰਮਾ ਜੇ ਇੱਕ ਰਾਜਨੀਤਿਕ ਹੈ ਤੇ ਉਹ ਸ਼ਹਿਰ ਵਾਸੀ ਨਹੀਂ ਹੈਗਾ। ਇਹ ਸਾਨੂੰ ਸਰਟੀਫਿਕੇਟ ਖੰਨਾ ਸਾਹਿਬ ਨਹੀਂ ਦੇਣਗੇ ਜਿਹੜੇ ਅੱਜ ਉਹ ਆਪਣੇ ਆਪ ਨੂੰ ਕਹਾਂਦੇ। ਨਾਲੇ ਦੂਜਾ ਗੱਲ ਕਿ ਇਹ ਖੰਨਾ ਸਾਹਿਬ ਨੂੰ ਕਿਹਨੇ ਸਰਟੀਫਿਕੇਟ ਦਿੱਤਾ ਕਿ ਕਿਹੜਾ ਮਾਈਕ ਤੇ ਬੋਲੂਗਾ ਕਿ ਕਿਹੜਾ ਨਹੀਂ ਬੋਲੂਗਾ, ਇਹ ਉਹ ਡਿਸਾਈਡ ਕਰਨਗੇ। ਅਸੀਂ ਬਤੌਰ ਇੱਕ ਜਗਰਾਉਂ ਨਿਵਾਸੀ ਹੋਣ ਦੇ ਨਾਤੇ ਇਸ ਧਰਨੇ ਵਿੱਚ ਆ ਕੇ ਚੁੱਪਚਾਪ ਬਹਿ ਗਏ ਹਾਂ। ਅਸੀਂ ਕੋਈ ਨਾਰਾ ਨਹੀਂ ਲਗਾਇਆ ਹੈਗਾ, ਕੋਈ ਉਲਟ ਨਹੀਂ ਬੋਲ ਰਹੇਗੇ। ਮੈਂ ਬੈਠਾ, ਕਲੇਰ ਸਾਹਿਬ ਬੈਠੇ, ਕਈ ਐਮਸੀ ਬੈਠੇ ਨੇ, ਉਹ ਆ ਕੇ ਬੋਲਣ ਲੱਗ ਗਏ ਕਿ ਅਸੀਂ ਕਿਸੇ ਰਾਜਨੀਤਿਕ ਬੰਦੇ ਨੂੰ ਨਹੀਂ ਬੋਲਣ ਦੇਵਾਂਗੇ। ਕੀ ਫਿਰ ਬੀਜੇਪੀ ਵਾਲੇ ਇਹਨਾਂ ਦੇ ਘਰ ਦੇ ਬੰਦੇ ਸੀਗੇ ਜਿਨ੍ਹਾਂ ਨੂੰ ਬੁਲਵਾਤਾ ਇਹਨਾਂ ਨੇ? ਮੈਂ ਕਿਸੇ ਤੋਂ ਉਂਗਲ ਨਹੀਂ ਚੱਕਦਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਜਿਹੜੀ ਦੋਹਰੀ ਨੀਤੀ ਨਾ ਬਣਾਓ, ਜੇ ਬੀਜੇਪੀ ਵਾਲੇ ਬੰਦੇ ਨੂੰ ਬੁਲਵਾਤਾ ਵਾ ਤੇ ਫਿਰ ਅਸੀਂ ਤਾਂ ਬੋਲਣ ਨੂੰ ਕਿਹਾ ਵੀ ਨਹੀਂ, ਅਸੀਂ ਤਾਂ ਆ ਕੇ ਬੈਠੇ ਆ। ਨੰਬਰ ਦੋ ਦੇ ਵਿੱਚ ਕਿ ਕਈ ਇੱਦਾਂ ਦੇ ਮੁੱਦੇ ਹੁੰਦੇ ਆ, ਮੈਂ ਤੁਸੀਂ ਦੇਖਿਆ ਹੋਊਗਾ ਕਿ ਮੈਂ ਖੁਦ ਇੱਕ ਆਪਣੀ ਪਾਰਟੀ ਦੇ ਵਿੱਚ ਸਰਕਾਰ ਦੇ ਬਾਹਰ ਵੀ ਮੈਂ ਕਈ ਵਾਰੀ ਐਸੇ ਮੁੱਦੇ ਆ ਜਿਹੜੇ ਮੈਂ ਸਰਕਾਰ ਦੇ ਉਲਟ ਵੀ ਚੱਕਦਾ ਰਿਹਾ ਵਾਂ। ਤੁਸੀਂ ਦੇਖਿਆ ਹੋਊਗਾ ਨਗਰ ਕੌਂਸਲ ਦੀ ਇੱਕ ਵਾਰੀ ਮੀਟਿੰਗ ਦੇ ਬਾਹਰ ਮੈਂ ਇੱਕ ਫਲੈਕਸ ਬਣ ਕੇ ਖੜ ਗਿਆ ਸੀ ਕਿ ਜੇ ਸਫਾਈ ਦਾ ਪੁਖਤਾ ਇੰਤਜ਼ਾਮ ਨਾ ਹੋਇਆ ਤਾਂ ਮੈਂ ਭੁੱਖ ਹੜਤਾਲ ਤੇ ਬੈਠੂੰਗਾ, ਤੇ ਸ਼ਾਮ ਨੂੰ ਸ਼ਾਇਦ ਜਿਹੜੇ ਉਹਦਾ ਹੱਲ ਹੋ ਵੀ ਗਿਆ ਸੀ। ਸਾਨੂੰ ਇਹ ਸਰਟੀਫਿਕੇਟ ਖੰਨਾ ਸਾਹਿਬ ਨੂੰ ਤੋਂ ਲੈਣ ਦੀ ਲੋੜ ਨਹੀਂ ਹੈਗੀ ਕਿ ਸ਼ਹਿਰ ਨਿਵਾਸੀ ਹੈਗੇ ਆ ਜਾਂ ਅਸੀਂ ਕਿਹੜੇ ਧਰਨੇ ਤੇ ਜਾਵਾਂਗੇ, ਕਿਹੜੇ ਤੇ ਨਹੀਂ ਜਾਵਾਂਗੇ। ਜਾਂ ਫਿਰ ਖੰਨਾ ਸਾਹਿਬ ਇੱਕ ਉੱਤੇ ਨਾ ਫਲੈਕਸ ਵਿੱਚ ਬਕਾਇਦਾ ਨਾਮ ਬੋਲਦਾ ਹੈਗਾ ਕਿ ਫਲਾਣੇ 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 ਬੰਦੇ ਹੀ ਸਾਡੇ ਧਰਨੇ 'ਚ ਅਲਾਊ ਨੇ। ਇਹ ਜਿਹੜੀ ਗੱਲ ਇਹਨਾਂ ਨੇ ਕੀਤੀ ਆ ਮੈਨੂੰ ਤਾਂ ਨਹੀਂ ਚੰਗੀ ਲੱਗੀ। ਬਾਕੀ ਜੋ ਸ਼ਹਿਰ ਨਿਵਾਸੀ
ਅਹ ਗੋਪੀ ਜੀ, ਤੁਹਾਡੀ ਸਰਕਾਰ ਆ, ਐਮਐਲਏ ਵੀ ਤੁਹਾਡੀ ਆ, ਤੁਸੀਂ ਕੀ ਕਰ ਰਹੇ ਹੋ ਸ਼ਹਿਰ ਦੇ ਭਲਾਈ ਲਈ,
ਮੈਂ ਤਾਂ ਤੁਹਾਨੂੰ ਪਹਿਲੇ ਹੀ ਕਹੀ ਜਾਂਦਾ, ਮੈਂ ਤਾਂ ਤੁਹਾਨੂੰ ਪਹਿਲੇ ਹੀ ਕਹੀ ਜਾਂਦਾ ਜਿਹੜੀ ਇਹ ਸਮੱਸਿਆ ਵਾ ਸਾਡੀ ਸਰਕਾਰ ਜਿਹੜੀ ਉਹ ਚਾਰ ਸਾਲ ਪਹਿਲੇ ਆਈ ਆ।
ਕੂੜੇ ਦੀ ਸਮੱਸਿਆ ਲਈ?
ਜਗਰਾਉਂ ਦੇ ਵਿੱਚ ਜਿਹੜਾ ਕੂੜਾ ਵਾ ਉਹ ਚਾਰ ਸਾਲ ਤੋਂ ਇਕੱਠਾ ਹੋਣਾ ਸ਼ੁਰੂ ਨਹੀਂ ਹੋਇਆਗਾ।
ਜਿਹੜੀ ਹੁਣ ਤੱਕ ਕੂੜਾ ਇਕੱਠਾ ਹੋਇਆ ਉਦੋਂ ਤੁਸੀਂ ਕੀ ਕੀਤਾ?
ਜਿਹੜਾ ਮੈਂ ਉਹੀ ਤਾਂ ਗੱਲ ਕਹਿ ਰਿਹਾ ਨਾ ਕਿ ਜਿਹੜੇ ਐਮਸੀ ਬਾਰ-ਬਾਰ ਗੰਦੀ ਰਾਜਨੀਤੀ ਕਰ ਰਹੇ ਨੇ ਜਾਂ ਜਿਹੜੀ ਕਰ ਰਹੇ ਨੇ, ਇੱਕ ਵਾਰੀ ਅਸਤੀਫਾ ਦੇ ਦੇਣ। ਮੈਂ ਕੱਲ੍ਹ ਦਾ ਦੇਖ ਰਿਹਾ ਵਾਂ ਕਿ ਦੋ ਧੜੇ ਨੇ ਜਗਰਾਉਂ ਦੇ ਵਿੱਚ ਬਣੇ ਹੋਏ।
ਕਰਕੇ ਮੈਂ ਇਹ ਦੱਸਣਾ ਚਾਹੁੰਦਾ, ਉਹ ਨੇਤਾ ਜੀ ਗਾਲਾਂ ਗੂਲਾਂ ਤੋਂ ਡਰਨ ਵਾਲੇ ਹੈ ਨਹੀਂ ਅਸੀਂ। ਇਹ ਤੁਹਾਡੇ ਕੰਨ ਦੇ ਕਦੇ ਹੋਰ ਤੁਹਾਡੇ ਜਿਹੜੇ ਦਿਮਾਗ ਦੇ ਵਿੱਚ ਖੇਡਾਂ ਚੱਲ ਰਿਹਾ, ਇਹਨੂੰ ਕੱਢ ਦਿਓ ਕਿ ਡਰਾ ਧਮਕਾ ਕੇ ਤੁਸੀਂ ਪਬਲਿਕ ਤੋਂ ਆਪਣਾ ਕੰਮ ਕਰਾ ਲਓਗੇ। ਕੰਮ ਕਰੋ ਪਬਲਿਕ ਦੇ, ਤਾਂ ਪਬਲਿਕ ਤੁਹਾਡੇ ਨਾਲ ਤੁਰੂਗੀ। ਸਾਡੇ ਜਗਰਾਉਂ ਸ਼ਹਿਰ 'ਚ ਤਿੰਨ ਮੰਡੀਆਂ, ਪਸ਼ੂ ਮੰਡੀ ਸਭ ਤੋਂ ਵੱਡੀ, ਉਸ ਤੋਂ ਬਾਅਦ 'ਚ ਅਨਾਜ ਮੰਡੀ ਸਾਡੀ ਏਸ਼ੀਆ ਦੀ ਦੂਜੀ ਵੱਡੀ ਮੰਡੀ, ਤੀਜੀ ਸਬਜ਼ੀ ਮੰਡੀ, ਚੌਥੀ ਮੰਡੀ ਸਾਡੀ ਪੁਰਾਣੀ ਮੰਡੀ, ਪੰਜਵੀਂ ਸਾਡੀ ਪੁਰਾਣੀ ਸਬਜ਼ੀ ਮੰਡੀ। ਇੱਕ ਵੀ ਮੰਡੀ ਦੇ ਵਿੱਚ ਹੈਲਥ ਐਂਡ ਹਾਈਜੀਨ ਵਾਲੇ ਨੇ ਮੇਰੇ ਹਿਸਾਬ 'ਚ ਕਦੇ ਵਿਜ਼ਿਟ ਹੀ ਨਹੀਂ ਕੀਤਾ ਹੋਣਾ। ਜਿੱਥੇ ਸਬਜ਼ੀ ਮੰਡੀ ਦੇ ਵਿੱਚ ਅੱਜ ਸਾਡੇ ਉੱਥੇ ਹਾਲਾਤ ਨੇ, ਉਹ ਭਾਈ ਸਾਹਿਬ ਨੇ ਦੱਸਿਆ ਕਾਮਰੇਡ ਜੀ ਨੇ ਕਿ ਬਿਮਾਰੀਆਂ ਦਾ ਘਰ ਆ, ਉੱਥੋਂ ਸਬਜ਼ੀ ਖਰੀਦਣ ਨੂੰ ਜੀ ਨਹੀਂ ਕਰਦਾ।
ਆਪਾਂ ਅਫਸਰਾਂ ਤੋਂ ਸੋਚਦੇ ਹਾਂ ਕਿ ਅਫਸਰ ਸਾਡਾ ਮੁੱਦਾ ਹੱਲ ਕਰਨਗੇ। ਤਹਿਸੀਲ ਕੰਪਲੈਕਸ ਦੇ ਵਿੱਚ ਏਡੀਸੀ ਵੀ ਬਹਿੰਦਾ, ਐਸਡੀਐਮ ਵੀ ਬਹਿੰਦਾ, ਤਹਿਸੀਲਦਾਰ ਵੀ ਬਹਿੰਦਾ, ਨਾਇਬ ਤਹਿਸੀਲਦਾਰ ਵੀ ਬਹਿੰਦਾ, ਜੱਜ ਵੀ ਬਹਿੰਦੇ ਨੇ ਉੱਥੇ। ਲੇਕਿਨ ਕਿਸੇ ਨੇ ਅੱਜ ਤੱਕ ਉੱਥੇ ਜਿਹੜੀ ਪਾਰਕਿੰਗ ਆ, ਉਹਦੇ ਵਿੱਚ ਕਿਸੇ ਨੇ ਭਰਤ ਪਾਉਣ ਦੀ ਹਿੰਮਤ ਨਹੀਂ ਕੀਤੀ ਕਿ ਉਹਨੂੰ ਪੱਧਰ ਕਰਕੇ ਪਾਰਕਿੰਗ ਠੀਕ ਬਣਾ ਦਿੱਤੀ ਜਾਵੇ। ਸਾਰੇ ਮੀਂਹ ਦਾ ਪਾਣੀ ਉਹਦੇ 'ਚ ਖੜ ਜਾਂਦਾ। ਕਦੇ ਕਿਸੇ ਕਮੇਟੀ ਵਾਲੇ ਵੀਰ ਨੇ ਉੱਥੇ ਜਾ ਕੇ ਇਸ ਦੀ ਉਹਦੀ ਸਾਰ ਨਹੀਂ ਲਈ। ਮਸਲੇ ਬਹੁਤ ਨੇ, ਪਰ ਮੈਂ ਟਾਈਮ ਤੇ ਜਿਹੜਾ ਦਿੱਤਾ ਮੈਨੂੰ, ਮੈਂ ਉਹਦੇ ਵਿੱਚ ਵਿੱਚ ਰਹਿ ਕੇ ਤੁਹਾਡੇ ਨਾਲ ਆਪਣੇ ਜਿਹੜੇ ਵਿਚਾਰ ਸੀ ਉਹ ਸਾਂਝੇ ਕਰਨੇ ਸੀ। ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਉਣ ਵਾਲੀ, ਇਹ ਤਾਂ ਨਿਕਲ ਗਏ ਹੁਣ, ਹਾਥੀ ਨਿਕਲ ਗਿਆ, ਪੂਛ ਰਹਿ ਗਈ ਇਹਨਾਂ ਦੀ। ਫਰਵਰੀ ਦੇ ਵਿੱਚ ਵੋਟਾਂ ਨੇ, ਆਪਣੇ ਜਿਹੜੇ ਵੀ ਨੁਮਾਇੰਦੇ ਚੁਣੋ, ਮੈਂ ਨਹੀਂ ਕਹਿੰਦਾ ਭਾਰਤੀ ਜਨਤਾ ਪਾਰਟੀ ਦੇ ਚੁਣੋ ਜਾਂ ਕਿਸੇ ਹੋਰ ਪਾਰਟੀ ਦੇ ਚੁਣੋ, ਮੈਂ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਗੱਲ ਕਰ ਰਿਹਾ ਕਿ ਜਿਹੜਾ ਵੀ ਨੁਮਾਇੰਦਾ ਚੁਣੋ ਉਹ ਸੁਲਝਿਆ ਹੋਇਆ, ਪੜ੍ਹਿਆ ਲਿਖਿਆ ਔਰ ਜ਼ਿੰਮੇਵਾਰ ਵਿਅਕਤੀ ਨੂੰ ਚੁਣੋ, ਗੈਰ ਜ਼ਿੰਮੇਵਾਰ ਵਿਅਕਤੀਆਂ ਨੂੰ ਨਾ ਚੁਣੋ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ। ਪ੍ਰਸ਼ਾਸਨ ਮੁਰਦਾਬਾਦ, ਧੜੇਬੰਦੀ ਖਤਮ ਕਰੋ, ਪੂਰੇ ਜ਼ੋਰ ਨਾਲ ਧੜੇਬੰਦੀ ਖਤਮ ਕਰੋ, ਧੜੇਬੰਦੀ ਮੁਰਦਾਬਾਦ, ਨਗਰ ਪ੍ਰਸ਼ਾਸਨ ਮੁਰਦਾਬਾਦ। ਸ਼ਹਿਰ ਦੇ ਰੁਕੇ ਵਿਕਾਸ ਕਾਰਜ ਸ਼ੁਰੂ ਕਰੋ। ਇੱਕ ਦੂਜੇ ਦੇ ਖਿਲਾਫ ਪਾਈਆਂ ਚਿੱਠੀਆਂ ਤੇ ਕੇਸ ਵਾਪਸ ਲਓ। ਜੋਰਾ ਉੱਚੀ ਬੋਲੋ, ਅੰਦਰ ਤੱਕ ਆਵਾਜ਼ ਜਾਣੀ ਚਾਹੀਦੀ ਹੈ ਤੱਕ। ਇੱਕ ਦੂਜੇ ਦੇ ਖਿਲਾਫ ਪਾਈਆਂ ਚਿੱਠੀਆਂ ਤੇ ਕੇਸ ਵਾਪਸ ਲਓ, ਧੜੇਬੰਦੀ ਖਤਮ ਕਰੋ, ਖਤਮ ਕਰੋ, ਖਤਮ ਕਰੋ। ਮੇਰੀ ਬਾਂਹ ਕਾਫੀ ਕਮਜ਼ੋਰ ਹੈ, ਸਾਡੀਆਂ ਨਹੀਂ ਕਮਜ਼ੋਰ ਹੈ। ਧੜੇਬੰਦੀ ਖਤਮ ਕਰੋ, ਖਤਮ ਕਰੋ, ਧੜੇਬੰਦੀ ਮੁਰਦਾਬਾਦ, ਮੁਰਦਾਬਾਦ, ਧੜੇਬੰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹਿਰ ਦਾ ਬੇੜਾ ਗਰਕ ਕਰ ਰਹੀ ਧੜੇਬੰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹਿਰ ਦਾ ਬੇੜਾ ਗਰਕ ਕਰ ਰਹੀ ਧੜੇਬੰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਕਲੋਨੀਆਂ ਨਜਾਇਜ਼ ਅਪਰੂਵ ਹੋ ਰਹੀਆਂ, ਉਹਨਾਂ 'ਚ ਕਿਉਂ ਨਹੀਂ ਕੂੜੇ ਦੇ ਡੰਪ ਦੀ ਸਮੱਸਿਆ ਦਾ ਹੱਲ ਕੀਤਾ ਜਾਂਦਾ? ਕਿਉਂ ਨਹੀਂ ਕਲੋਨਾਈਜ਼ਰ ਨੂੰ ਕਿਹਾ ਜਾਂਦਾ ਕਿ ਤੂੰ ਭਾਈ ਕੂੜੇ ਦਾ, ਸੀਵਰੇਜ ਦਾ ਆਪਦਾ ਟ੍ਰੀਟਮੈਂਟ ਪਲਾਂਟ ਲਗਾ? ਮੈਂ ਇੱਥੇ ਇੱਕ ਨਵੀਂ ਕਲੋਨੀ ਬਣ ਰਹੀ ਆ, ਉੱਥੇ ਹੀ ਸ਼ੌਕ ਦੇ ਤੌਰ ਤੇ ਮੈਂ ਚਲਿਆ ਗਿਆ। ਮੈਂ ਕਿਹਾ ਦੇਖੀਏ ਕੀ ਕਰਨ ਲੱਗਿਆ, ਸਭ ਤੋਂ ਵਧੀਆ ਕਲੋਨੀ ਸ਼ਾਇਦ ਡਿਵੈਲਪ ਹੋ ਰਹੀ। ਮੈਂ ਉਹ ਬੰਦੇ ਨੂੰ ਪੁੱਛਿਆ, ਉਹਦਾ ਮਾਲਕ ਬੈਠਾ ਸੀ, ਮੈਂ ਕਿਹਾ ਵੀ ਭਾਈ ਦੱਸ ਮੈਨੂੰ ਕਿ ਤੇਰਾ ਜਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਕਿੱਥੇ ਲਾ ਰਿਹਾ, ਉਹ ਸੀਵਰੇਜ ਟ੍ਰੀਟਮੈਂਟ ਕਰਕੇ ਪਲਾਂਟ ਦੀ ਜਿਹੜਾ ਪਾਣੀ ਹੈ ਗੰਦਾ ਉਹ ਕਿੱਥੇ ਸਿੱਟੇਗਾ? ਤਾਂ ਉਸਦੇ ਕੋਲੇ ਕੋਈ ਜਵਾਬ ਨਹੀਂ ਸੀ। ਉਹ ਮੇਰੇ ਮੂੰਹ ਵੱਲ ਵੇਖਣ ਲੱਗ ਗਿਆ, ਕਹਿੰਦਾ ਤੁਸੀਂ ਕੌਣ ਹੋ? ਮੈਂ ਕਿਹਾ ਯਾਰ ਮੈਂ ਤਾਂ ਪਲਾਂਟ ਲੈਣ ਆਇਆ ਸੀ, ਪਰ ਹੁਣ ਨਹੀਂ ਲੈਣਾ।
ਸੋ ਸਾਥੀਓ, ਜਦੋਂ ਆਪਾਂ ਕੋਈ ਇਹੋ ਜਿਹੀ ਜਗ੍ਹਾ ਤੇ ਜਾਂਦੇ ਆ, ਆਪਾਂ ਨੂੰ ਚਾਹੀਦਾ ਕਿ ਐਵੇਂ ਨਜਾਇਜ਼ ਕਲੋਨੀਆਂ ਦੇ ਵਿੱਚ ਪਲਾਟ ਨਾ ਖਰੀਦੀ ਜਾਈਏ, ਐਵੇਂ ਪੈਸੇ ਨਾ ਡੰਪ ਕਰੀ ਜਾਓ ਉਹਨਾਂ ਦੇ ਵਿੱਚ। ਆ ਹੁਣ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਆਪਣੇ ਹਲਕੇ ਦੀ ਜਗਰਾਉਂ ਦੀ ਪੰਜ ਸੌ ਚਾਲੀ ਏਕੜ, ਉਹਦੇ ਉੱਤੇ ਬੀਬੀ ਜੀ ਨੇ ਨਜ਼ਰ ਰੱਖ ਲਈ। ਮੇਰੀ ਸਲਾਹ ਆ ਵੀ ਭਾਈ ਉਹ ਪੰਜ ਸੌ ਚਾਲੀ ਏਕੜ ਜਿਹੜੇ ਤੂੰ ਬਣਾਉਣ ਨੂੰ ਫਿਰਦੀ ਬੀਬੀ, ਤੂੰ ਇੱਧਰ ਨੂੰ ਮੂੰਹ ਕਰ ਲੈ, ਅੰਦਰ ਨੂੰ ਆ ਢਾਹ ਕੇ ਬਣਾ ਦੇ ਦੁਬਾਰਾ। ਸਾਰਾ ਸ਼ਹਿਰ ਖਰੀਦ ਲਓ, ਇਹਨੂੰ ਬਣਾ ਦਿਓ ਦੁਬਾਰਾ, ਡਿਵੈਲਪ ਕਰ ਦਿਓ ਇਹਨੂੰ। ਕਿਉਂ ਤੁਸੀਂ ਜਿਹੜੀਆਂ ਵਸੀਆਂ ਵਸਾਈਆਂ ਜ਼ਮੀਨਾਂ ਉਹਨਾਂ ਨੂੰ ਬਰਬਾਦ ਕਰਕੇ ਉੱਥੇ ਤੁਸੀਂ ਆਪਣੀਆਂ ਨਵੀਆਂ ਕਲੋਨੀਆਂ ਆਬਾਦ ਕਰਨ ਨੂੰ ਫਿਰਦੇ ਹੋ? ਕੂੜੇ ਦਾ ਤਾਂ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ, ਮੈਨੂੰ ਦੱਸਿਆ ਹੁਣੇ ਪੱਤਰਕਾਰ ਭਾਈਚਾਰੇ ਨੇ ਕਿ ਜਿਹੜਾ ਕੂੜਾ ਰਾਤ ਤੋਂ ਰਾਤ ਕਈ ਟਰਾਲੀਆਂ ਨਾਨਕਸਰ ਵੱਲ ਨੂੰ ਤੁਰ ਗਈਆਂ, ਕਈ ਸੋਹੀਆਂ ਵੱਲ ਨੂੰ ਤੁਰ ਗਈਆਂ, ਉਹ ਕਿੱਥੇ ਸਿੱਟ ਕੇ ਆਏ ਹੋਣਗੇ। ਇੱਕ ਸਾਡੇ ਪੱਤਰਕਾਰ ਵੀਰ ਆ ਛੇਤਰਾ ਜੀ, ਉਹਨਾਂ ਨੇ ਪਾਇਆ ਕਿ ਨਜਾਇਜ਼ ਉਹ ਕਿਸੇ ਜ਼ਿਮੀਂਦਾਰ ਨੇ ਆਪਦੇ ਖੇਤ 'ਚ ਬੋਰਡ ਲਿਖ ਕੇ ਲਾਤਾ ਕਿ ਜੇ ਸਾਡੇ ਇੱਥੇ ਕੂੜਾ ਸਿੱਟਿਆ ਤੇ ਮਾਂ ਭੈਣ ਦੀ ਮਾਂ ਭੈਣ ਵੀ ਇੱਕ ਕਰਾਂਗੇ। ਸੋ ਜਗਰਾਉਂ ਸ਼ਹਿਰ ਦੇ ਜਿਹੜੇ ਵਸਿੰਦੇ ਆ, ਇਹਨਾਂ ਨੂੰ ਵੀ ਚਾਹੀਦਾ ਉਹ ਸਾਡਾ ਇੱਕ।